ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨ ਛੋਹ ਸਥਾਨਾਂ ਤੇ ਅਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਦੇ ਨਗਰ ਦੇ ਵਿੱਚ ਜੁੜੇ ਬੈਠੇ ਗੁਰੂ ਪਿਆਰੇ, ਗੁਰੂ ਸਵਾਰੀ ਸਤਸੰਗੀ ਜਨੋ, ਆਪ ਸਰਬੱਤ ਸੰਗਤਾਂ ਨੂੰ ਇਸ ਕੈਲੰਡਰ ਦੇ ਬਾਰੇ, ਜੋ ਕਿ ਅੱਜ ਆਪਾਂ ਬੜੇ ਪਿਆਰ ਆਨੰਦ ਦੇ ਨਾਲ ਉਤਸ਼ਾਹ ਦੇ ਨਾਲ ਸੰਗਤਾਂ ਦੇ ਵਿੱਚ ਵਰਤਾਉਣ ਦੀ ਸੇਵਾ ਕੀਤੀ ਹੈ, ਉਹਦੇ ਬਾਰੇ ਕੁਝ ਕੁ ਬੇਨਤੀਆਂ ਕਰਨੀਆਂ ਨੇ। ਸੰਗਤ ਜੀ, ਮਹਾਰਾਜ ਜੀ ਦੀ ਕਿਰਪਾ ਦੇ ਨਾਲ ਦਮਦਮੀ ਟਕਸਾਲ ਦੇ ਸੇਵਾਦਾਰ ਜੋ ਆਪਣੇ ਪੁਰਾਤਨ ਸਿੰਘ ਸਨ, ਜੋ ਵਿਦੇਸ਼ਾਂ ਦੇ ਵਿੱਚ ਹਨ, ਇਹ ਸਾਰੀ ਦੀ ਸਾਰੀ ਕੈਲੰਡਰ ਦੀ ਸੇਵਾ ਸੰਗਤ ਜੀ ਨਿਸ਼ਕਾਮ ਨਿਭਾ ਰਹੇ ਨੇ। ਔਰ ਦਮਦਮੀ ਟਕਸਾਲ ਦੇ ਜਿਹੜੇ ਸੇਵਾਦਾਰ ਨੇ, ਹਰ ਸਾਲ ਨਵਾਂ ਕੈਲੰਡਰ ਛਾਪ ਕੇ ਤੇ ਸੰਗਤ ਜੀ ਇਹ ਵਰਤਾਉਂਦੇ ਨੇ। ਮਹਾਰਾਜ ਦੀ ਕਿਰਪਾ ਦੇ ਨਾਲ ਇਹ ਕੈਲੰਡਰ ਦੀ ਇੱਕ ਖਾਸੀਅਤ ਆ ਕਿ ਇਹਦੇ ਤੋਂ ਪੁਰਾਤਨ ਜਿਹੜੀਆਂ ਆਪਣੀਆਂ ਤਰੀਕਾਂ ਨੇ ਸੰਗਤ ਜੀ ਗੁਰ ਇਤਿਹਾਸ ਨਾਲ ਸੰਬੰਧਿਤ, ਉਹ ਐਨ ਬਿਨ ਉਵੇਂ ਦੀਆਂ ਉਵੇਂ ਨੇ। ਜਿਵੇਂ ਅੱਜ ਕੱਲ੍ਹ ਦੁਬਿਧਾ ਪਾਉਣ ਵਾਲੇ ਕੋਈ ਦੁਬਿਧਾ ਪਾ ਦਿੰਦੇ ਨੇ, ਤੇ ਦੁਬਿਧਾ ਵਾਲੀ ਗੱਲ ਕੋਈ ਨਹੀਂ। ਮਹਾਰਾਜ ਦੀ ਕਿਰਪਾ ਨਾਲ ਜੋ ਪੁਰਾਤਨ ਨਾਨਕਸ਼ਾਹੀ ਕੈਲੰਡਰ ਆ, ਉਹਨਾਂ ਨੇ ਦੁਬਾਰੇ ਬੜੇ ਪਿਆਰ ਆਨੰਦ ਦੇ ਨਾਲ ਸੋਧ ਕੇ ਤੇ ਸੰਗਤ ਲਈ ਇਹ ਛਪਾਇਆ ਤੇ ਸੰਗਤਾਂ ਵਿੱਚ ਉਹ ਨਿਸ਼ਕਾਮ ਸੇਵਾ ਕਰਦੇ ਨੇ। ਤੇ ਸੰਗਤ ਜੀ, ਇਹ ਦਮਦਮੀ ਟਕਸਾਲ ਦੇ ਸੇਵਾਦਾਰ ਨਾਮ ਦਾ ਇੱਕ ਚੈਨਲ ਵੀ ਆ YouTube ਦੇ ਉੱਤੇ, ਜਿਸ ਦੇ ਉੱਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਜਾਂ ਪੁਰਾਤਨ ਜਿਹੜੇ ਗੁਰਮੁਖ ਪਿਆਰੀਆਂ ਰੂਹਾਂ ਹੋਈਆਂ, ਉਹਨਾਂ ਦੇ ਪਵਿੱਤਰ ਨਿਰਮੋਲਕ ਬਚਨ ਆਪਾਂ ਨੂੰ ਸੁਣਨ ਨੂੰ ਮਿਲਦੇ ਨੇ। ਤੇ ਸੰਗਤ ਜੀ, ਇਹ ਜੋ ਦਮਦਮੀ ਟਕਸਾਲ ਦੇ ਸੇਵਾਦਾਰ ਨੇ, ਇਹਨਾਂ ਨੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਸ਼ਾਂ ਦੀ ਜਿਹੜੀ ਕਥਾ ਦੀ ਸਾਰੀ ਦੀ ਸਾਰੀ ਸਾਫ਼ ਕਰਨ ਦੀ ਸੇਵਾ ਕੀਤੀ ਸੀ। ਤੁਹਾਨੂੰ ਪਤਾ, ਪਹਿਲੇ ਸਮੇਂ ਦੇ ਵਿੱਚ ਮਸਾਲੇ ਵਾਲੇ ਤਵੇ ਹੋਇਆ ਕਰਦੇ ਸਨ, ਉਹਨਾਂ ਤੋਂ ਕਥਾ ਸੁਣਿਆ ਕਰਦੇ ਸਨ ਗੁਰਮੁਖ ਰੂਹਾਂ। ਤੇ ਸੰਗਤ ਜੀ, ਉਹਨਾਂ ਦੀ ਕੋਈ ਆਵਾਜ਼ ਬਹੁਤੀ ਜ਼ਿਆਦਾ ਸਾਫ਼ ਨਹੀਂ ਸੀ ਹੁੰਦੀ। ਉਹਨਾਂ ਤੋਂ ਹੌਲੀ ਹੌਲੀ ਕਰਕੇ ਕੈਸਟਾਂ ਵਿੱਚ, ਕੈਸਟਾਂ ਤੋਂ ਬਾਅਦ ਦੇ ਵਿੱਚ ਦਮਦਮੀ ਟਕਸਾਲ ਦੇ ਸੇਵਾਦਾਰਾਂ ਨੇ, ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਆਧੁਨਿਕ ਯੰਤਰ ਆ ਕੰਪਿਊਟਰ, ਉਹਦੇ ਰਾਹੀਂ ਹੌਲੀ ਹੌਲੀ ਕਰਕੇ ਕੱਲਾ ਕੱਲਾ ਜਿਹੜਾ ਟੱਪਾ ਸੁਣ ਕੇ ਸੰਗਤ ਦੀ ਕਥਾ ਸਾਫ਼ ਕਰਕੇ ਨੈੱਟ ਤੇ ਚਾੜ੍ਹੀ, ਤਾਂ ਕਿ ਜਿਹੜੇ ਜਗਿਆਸੂ ਨੇ ਉਹ ਲਾਹਾ ਲੈ ਸਕਣ। ਇਹ ਬਹੁਤ ਤਗੜੀ ਸੇਵਾ ਨਿਭਾ ਰਹੇ ਨੇ। ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜੇ ਮਸ਼ੀਨਰੀਏ ਜਾਂ ਕੋਈ ਹੋਰ ਇੱਧਰ ਉੱਧਰ ਦੇ ਸੰਗਤ ਜੀ ਪੰਥ ਦੇ ਦੁਬਿਧਾ ਪਾਉਣ ਵਾਲੀਆਂ ਗੱਲਾਂ ਕਰਦੇ ਨੇ, ਉਹ ਵੱਡੇ ਮਹਾਂਪੁਰਸ਼ਾਂ ਨੇ ਜਿਵੇਂ ਜਿਵੇਂ ਜਵਾਬ ਦਿੱਤੇ ਨੇ ਨਾ, ਇਨ ਬਿਨ ਸੰਗਤ ਜੀ ਫਿਰ ਉਵੇਂ ਦਾ ਉਵੇਂ ਜਵਾਬ ਆਪਣੇ YouTube ਤੇ ਪਾਉਂਦੇ ਨੇ। ਤੇ ਜਿਹੜੇ ਵਿਚਾਰੇ ਆਪਣੇ ਵਰਗੇ ਜਿਗਿਆਸੂ ਲੋਕ ਨੇ, ਨਵੇਂ ਨਵੇਂ ਕਥਾ ਸੁਣਨ ਵਾਲੇ, ਉਹਨਾਂ ਦੇ ਮਨ ਵਿੱਚ ਜੋ ਸ਼ੰਕਾਵਾਂ ਹੁੰਦੀਆਂ ਨੇ, ਉੱਥੋਂ ਮਹਾਂਪੁਰਸ਼ਾਂ ਦੇ ਬਚਨ ਸੁਣ ਕੇ ਸੰਗਤ ਜੀ ਸਾਰੇ ਸ਼ੰਕੇ ਨਿਵਰਤ ਹੋ ਜਾਂਦੇ ਨੇ। ਸੋ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਆ ਵੀ ਉਹ ਜਿਹੜਾ YouTube channel ਆ ਦਮਦਮੀ ਟਕਸਾਲ ਦੇ ਸੇਵਾਦਾਰ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਨਾਲੇ ਮਹਾਂਪੁਰਸ਼ਾਂ ਦੀ ਕਥਾ ਦੀ ਉਹ ਸਰਵਣ ਕਰਕੇ ਲਾਹਾ ਲਿਓ ਜੀ। ਸੋ ਆਪ ਸਰਬੱਤ ਸੰਗਤ ਨੇ ਬੇਨਤੀਆਂ ਪ੍ਰਵਾਨ ਕਰਨੀਆਂ। ਉਹਨਾਂ ਵੱਲੋਂ ਬਸ ਇਹੀ ਬੇਨਤੀ ਆ ਵੀ ਅਰਦਾਸ ਕਰਿਓ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਓ, ਤੁਹਾਡੀ ਜਿਹੜੀ ਇਹ ਸੇਵਾ ਵਾ ਮਹਾਰਾਜ ਅਖੀਰਲੇ ਸਵਾਸ ਤੱਕ ਸਾਡੇ ਕੋਲੋਂ ਲੈਂਦੇ ਰਹਿਣ। ਸੰਗਤ ਜੀ ਉਹਨਾਂ ਦਾ ਇਹ ਫੁਰਨਾ, ਸਾਡੀ ਜਿਹੜੀ ਸਿੱਖੀ ਆ ਕੇਸਾਂ ਅਤੇ ਸਵਾਸਾਂ ਸੰਗ ਨਿਭੇ। ਸੋ ਆਪਾਂ ਸਾਰਿਆਂ ਨੂੰ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਗੁਰਮਤਿ ਦੇ ਅਨੁਸਾਰ ਆਪ ਜੀ ਨੇ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ, ਦਰੋਂ ਘਰੋਂ ਗੁਰਮਤਿ ਦਾ ਗਿਆਨ ਧਿਆਨ, ਉੱਚਾ ਸੁੱਚਾ ਜੀਵਨ, ਬ੍ਰਹਮ ਵਿਦਿਆ ਬ੍ਰਹਮ ਗਿਆਨ ਦੀ ਦਾਤ ਬਖਸ਼ ਕੇ ਨਿਹਾਲ ਕਰਨਾ। ਇੰਨੀਆਂ ਕੁ ਬੇਨਤੀਆਂ ਆਪਣੇ ਪ੍ਰਵਾਨ ਕਰਨੀਆਂ। ਦੂਜੀ ਬੇਨਤੀ ਇਹ ਆ ਕਿ ਸੰਗਤ ਜੀ ਇਹ ਜਿਹੜਾ ਕੈਲੰਡਰ ਹੈ ਇਕੱਲਾ ਕੈਲੰਡਰ ਨਹੀਂ, ਇਹਦੇ ਵਿੱਚ ਗੁਰ ਇਤਿਹਾਸ ਵੀ ਆ। ਕੱਲ੍ਹ ਦੇ ਆਪਣਾ ਕੱਲ੍ਹ ਵੀ ਆਪਾਂ ਕੈਲੰਡਰ ਵਰਤਾਏ ਸਨ, ਉਹ ਵੱਡੇ ਆਕਾਰ ਦੇ ਵਿੱਚ ਸਨ ਤੇ ਉਹਦੇ ਵਿੱਚ ਸੰਗਤ ਜੀ ਬਹੁਤ ਜ਼ਿਆਦਾ ਡੂੰਘੀਆਂ ਜਿਹੜੀਆਂ ਗੱਲਾਂ ਸਨ ਗੁਰਮਤਿ ਵਾਲੀਆਂ, ਉਹ ਲਿਖੀਆਂ ਹੋਈਆਂ ਸਨ, ਜਿਹੜੀਆਂ ਕਿ ਆਪਾਂ ਨੂੰ ਛੇਤੀ ਕੀਤਿਆਂ ਨਹੀਂ ਮਿਲਦੀਆਂ ਔਰ ਬਹੁਤ ਗ੍ਰੰਥ ਪੜ੍ਹਨ ਤੋਂ ਬਾਅਦ ਚ ਆਪਾਂ ਨੂੰ ਪ੍ਰਾਪਤ ਹੁੰਦੀਆਂ। ਸੰਗਤ ਜੀ ਉਹ ਜਿਹੜੇ ਬਚਨ ਲਿਖੇ ਹੋਏ ਨੇ, ਸਿੱਖ ਧਰਮ ਦੀ ਮੁੱਢਲੀ ਜਿਹੜੀ ਜਾਣਕਾਰੀ ਦਿੱਤੀ ਹੋਈ ਆ, ਤੁਸੀਂ ਕਹਿ ਲਓ ਵੀ ਕੁੱਜੇ ਦੇ ਵਿੱਚ ਸਮੁੰਦਰ ਕੈਦ ਕੀਤਾ ਹੋਇਆ ਉਹਨਾਂ ਨੇ। ਇਹ ਨਹੀਂ ਹੈਗਾ ਵੀ ਆਪਾਂ ਸਾਲ ਬਾਅਦ ਚਲੋ ਜੀ ਇਹ ਤਾਂ ਸਮਾਂ ਲੰਘ ਗਿਆ ਵੀ ਆਪਾਂ ਇਹ ਕੈਲੰਡਰ ਦਾ ਸੰਸਕਾਰ ਕਰ ਦਈਏ, ਨਹੀਂ। ਸੰਗਤ ਜੀ ਦੂਜਾ ਪਾਸਾ ਜਦੋਂ ਪਲਟ ਕੇ ਆਪਾਂ ਦੇਖਾਂਗੇ, ਆਪਾਂ ਨੂੰ ਜਿਹੜਾ ਇਤਿਹਾਸ ਆ, ਜਿਹੜੇ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਆ, ਹਮੇਸ਼ਾ ਵਾਸਤੇ ਮਿਲਦੀ ਰਹੂ। ਬਹੁਤ ਜ਼ਿਆਦਾ ਸੰਗਤ ਇਸ ਕੈਲੰਡਰ ਦੀ ਮੰਗ ਕਰਦੀ ਆ। ਮਹਾਰਾਜ ਚੜ੍ਹਦੀ ਕਲਾ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਭਾਈ ਭਰਪੂਰ ਸਿੰਘ ਜੀ ਗੁੱਜਰਵਾਲ ਵਾਲੇ।